ਸਾਰਿਆਂ ਤੋਂ ਛੋਟੇ ਸਨ, ਆਪਣੀ ਗੋਦੀ 'ਚ ਬਿਠਾ ਲਿਆ ਤੇ ਨਾਲ ਆਖਿਆ, ਧੀਏ ਭਾਣੀਏ, ਦੋਹਤਾ ਬਾਣੀ ਕਾ ਬੋਹਿਥਾ। ਇਹ ਉਦੋਂ ਡਿਉਢੀ ਲੱਗੀ ਜਦੋਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਗੋਡਿਆਂ ਦੇ ਭਾਰ ਰਿੜ੍ਹਦੇ ਹਨ। ਉਸ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਸਭ ਤੋਂ ਸਾਨੂੰ ਮਹਾਨ ਦਾਤ ਕੀ ਦਿੱਤੀ ਹੈ? ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ। ਮੈਂ ਇਹ ਆਮ ਪ੍ਰਚਾਰ ਕਰਦਾ ਹਾਂ ਥਾਂ ਥਾਂ ਤੇ, ਦੁਨੀਆ ਦਾ ਕੋਈ ਧਰਮ ਗ੍ਰੰਥ ਮਾੜਾ ਨਹੀਂ। ਮੈਂ ਹਿੰਦੂ ਧਰਮ ਨੂੰ ਪੜ੍ਹਿਆ ਹੈ, ਈਸਾਈ ਧਰਮ ਦੇ 5 ਸਾਲ ਲਾਏ ਨੇ, ਇਸਲਾਮ ਵਾਚਿਆ ਹੈ, ਕੁਰਾਨ ਸਤਿਕਾਰਯੋਗ ਹੈ, ਪਵਿੱਤਰ ਹੈ, ਲੇਕਿਨ ਮੁਹੰਮਦ ਸਾਹਿਬ ਦੇ ਸਰੀਰ ਛੱਡਣ ਤੋਂ ਬਾਅਦ ਉਹਨਾਂ ਦੇ ਸੇਵਾਦਾਰ ਜ਼ੈਦ ਨੇ ਤੇ ਉਮਰ ਨੇ ਇਹ ਕੁਰਾਨ ਮੁਕੰਮਲ ਕੀਤਾ ਹੈ। ਲੇਕਿਨ ਇਹ ਗੁਰੂ ਕੀ ਬਾਣੀ ਹੈ ਜਿਹੜੀ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਆਪਣੇ ਮਾਮਾ ਜੀ ਦੇ ਕੋਲੋਂ ਲਿਖਵਾਈ ਤੇ ਨਾਲ ਥਾਂ ਥਾਂ ਤੇ ਲਿਖਿਆ ਸੁੱਧ, ਤੇ ਕਈ ਥਾਵਾਂ ਤੇ ਲਿਖਿਆ ਸੁੱਧ ਕੀਚੇ, ਸੋ ਕਰੇ ਜੇ ਤਿਸੇ ਰਜਾਏ ਸੁਧ। ਕਹਿਣ ਦਾ ਭਾਵ ਵੀ ਸਿੱਖੋ, ਇਹ ਬਾਣੀ ਬਿਲਕੁਲ ਕਰੈਕਟ ਹੈ, ਸੁੱਧ ਹੈ। ਕੋਈ ਬੰਦਾ ਇਹਦੇ ਵਿੱਚ ਆਪਣੇ ਕੋਲੋਂ ਵਾਧਾ ਘਾਟਾ ਲਾ ਕੇ ਤੇ ਗੁਨਾਹ ਪਾਪਾਂ ਦਾ ਭਾਗੀ ਨਾ ਬਣੇ। ਔਰ ਸਭ ਤੋਂ ਵੱਡੀ ਦੇਣ ਇਹਦੇ ਨਾਲ ਇੱਕ ਮੈਂ ਗੱਲ ਕਲੀਅਰ ਕਹਿ ਕੇ ਉੱਥੇ ਆਵਾਂਗਾ। ਦੁਨੀਆ ਦੇ ਵਿੱਚ ਆਪਾਂ ਪੜ੍ਹਦੇ ਹਾਂ, ਮੁਹੰਮਦ ਸਾਹਿਬ ਨੇ ਆਪਣੇ ਆਪ ਨੂੰ ਖੁਦਾ ਦਾ ਪੈਗੰਬਰ ਕਹਾਇਆ ਕਿ ਮੈਂ ਖੁਦਾ ਦਾ ਪੈਗੰਬਰ ਹਾਂ, ਭਾਵ ਰੱਬ ਦਾ ਸੁਨੇਹਾ ਦੇਣ ਵਾਲਾ। ਈਸਾ ਜੀ ਕਹਿੰਦੇ ਕਿ ਮੈਂ ਖੁਦਾ ਦਾ ਬੇਟਾ ਹਾਂ। ਲੇਕਿਨ ਕੇਵਲ ਤੇ ਕੇਵਲ ਦੁਨੀਆ ਦੇ ਧਰਮ ਗ੍ਰੰਥਾਂ ਜਦੋਂ ਪੜ੍ਹਦੇ ਆ ਤੇ ਗੁਰੂ ਅਰਜਨ ਦੇਵ ਨੂੰ ਰੱਬ ਕਰਕੇ ਲਿਖਿਆ। ਜਦੋਂ ਇਹ ਦਸਮ ਦੀ ਬਾਣੀ ਪੜ੍ਹਦੇ ਆ ਨਾ, ਉੱਥੇ ਮੈਂ ਪੜ੍ਹਿਆ ਵੀ ਵਿਸ਼ਨੂੰ ਦੇ 24 ਅਵਤਾਰ ਹੋਣਗੇ, ਜਿਨ੍ਹਾਂ ਚੋਂ 22 ਹੋ ਚੁੱਕੇ, ਦੋ ਅਜੇ ਰਹਿੰਦੇ ਨੇ। ਬ੍ਰਹਮਾ ਦੇ ਸੱਤ ਅਵਤਾਰਾਂ ਦਾ ਜ਼ਿਕਰ ਹੈ, ਸ਼ਿਵ ਜੀ ਦੇ ਦੋ ਅਵਤਾਰਾਂ ਦਾ ਜ਼ਿਕਰ ਹੈ, ਲੇਕਿਨ ਜੇ ਰੱਬ